ਕੱਲ ਦਾ ਜੋ ਇਹ ਫੈਸਲੇ ਹੋਏ ਨੇ ਜਿਹੜੇ ਪੰਜਾਬ ਦੇ ਦੁਨੀਆ ਦੇ ਲੋਕਾਂ ਦੇ ਸਾਹਮਣੇ ਆਏ ਨੇ ਸਭ ਤੋਂ ਪਹਿਲਾਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨਾਂ ਦਾ ਤੇ ਉਹਨਾਂ ਦੀ ਐਗਜ਼ੈਕਟਿਵ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਐਗਜ਼ੈਕਟਿਵ ਨੇ ਬੜੀ ਸੋਚ ਸਮਝ ਕੇ ਇਹ ਫੈਸਲਾ ਲਿਆ ਵਾ ਇਹਨਾਂ ਨੇ ਰੰਗਜੀਤ ਦੇ ਮੂੰਹ ਵਿੱਚ ਤੀਰ ਮਾਰ ਕੇ ਅਕਾਲੀ ਦਲ ਨੂੰ ਬਚਾਇਆ ਵਾ ਅਕਾਲੀ ਦਾਲ ਜਿਹੜੀ ਸੈਂਕੜੇ ਸਾਲ ਪੁਰਾਣੀ ਪਾਰਟੀ ਏ ਜਿਹਦੇ ਬੜੇ-ਬੜੇ ਇਤਰਾਜ ਚੜਾਏ ਨੇ ਸਮੇਂ-ਸਮੇਂ 'ਤੇ ਅਕਾਲੀ ਦਲ ਨੇ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ ਔਰ ਲక్ష్ਮਣ ਸਿੰਘ ਧਾਰੋਵਾਲੀ ਨੇ ਇਨ੍ਹਾਂ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਸੁਧਾਰ ਲਿਆਉਣ ਲਈ ਆਪਣੀ ਮਹਾਨ ਕੁਰਬਾਨੀ ਦਿੱਤੀ ਅੱਜ ਮੈਂ ਉਸੇ ਤਰ੍ਹਾਂ ਸਮਝਣਾ ਜਿਸ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਵਿੱਚ ਹਿੰਦੁਸਤਾਨ ਦੇ ਇੱਕ ਇੱਕ ਇਨਸਾਨ ਨੇ ਇੱਕ ਇੱਕ ਵੋਟ ਪਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਮੈਂਬਰ ਸਹਿਬਾਨ ਨੂੰ ਚੁਣੇ ਕਿਸੇ ਐਕਟ ਦੇ ਅਧੀਨ ਕਿਸੇ ਸਿਧਾਂਤ ਦੇ ਅਧੀਨ ਇਹ ਸ਼੍ਰੋਮਣੀ ਕਮੇਟੀ ਦੀ ਇੱਕ ਜੈਕਟਿਵ ਬਣੀ ਪ੍ਰਧਾਨ ਬਣਿਆ ਪ੍ਰਧਾਨ ਨੇ ਉਹ ਸੈਕਟਰ ਦੀ ਰਾਖੀ ਕਰਦਿਆਂ ਹੋਇਆਂ ਬਹੁਤ ਸਤਕਾਰਯੋਗ ਸੇਵਾਦਾਰ ਭਰਤੀ ਕੀਤੇ ਗ੍ਰੰਥੀ ਸਹਿਬਾਨ ਭਰਤੀ ਕੀਤੇ ਯੋਗ ਅਗਵਾਈ ਕਰਨ ਵਾਲੇ ਅਕਾਲ ਤਖਤਾਂ ਦੇ ਜਥੇਦਾਰ ਸਹਿਬਾਨ ਪ੍ਰਤੀ ਕੀਤੇ ਮੈਂ ਸਮਝ ਨਾਵਾ ਕਿ ਅੱਜ ਤੱਕ ਇਤਿਹਾਸ ਵਿੱਚ ਧਾਰਮਿਕ ਸਜ਼ਾ ਤਾਂ ਦਿੱਤੀ ਗਈ ਲੇਕਿਨ ਰਾਸੀ ਤੌਰ ਤੇ ਅਕਾਲੀ ਦਲ ਦੇ ਵਿੱਚ ਕੋਈ ਦਖਲਅਦਾਜ਼ੀ ਨਹੀਂ ਕੀਤੀ ਗਈ ਸ਼ਰੋਮਣੀ ਅਕਾਲੀ ਦਲ ਜਿਹੜਾ ਵਾ ਹਮੇਸ਼ਾ 5 ਸਾਲ 2 ਸਾਲ 3 ਸਾਲ ਦੇ ਬਾਅਦ ਪੰਜਾਬ ਦੀ ਜਨਤਾ ਦੀ ਕਚਹਿਰੀ ਵਿੱਚ ਜਾਂਦਾ ਉੱਥੋਂ ਫਤਵਾ ਲੈਂਦਾ ਫਿਰ ਸ਼ਰੋਣੀ ਕਮੇਟੀ ਬਣਦੀ ਏ ਫਿਰ ਐਮਐਲਏ ਬਣਦੇ ਨੇ ਫਿਰ ਸਰਕਾਰ ਬਣਦੀ ਏ ਔਰ ਲੋਕਾਂ ਦੀ ਅਗਵਾਈ ਕਰਦੀ ਏ ਏਡੇ ਵੱਡੇ ਦੁੱਖ ਦੀ ਗੱਲ ਆ ਉਹ ਜਿੰਨੂੰ ਜਿਹਦੇ ਨਾਲਾਂ ਯਾਰੀ ਪਾਈ ਉਹਨਾਂ ਨੇ ਦਿੱਲੀ ਦੀ ਸ਼ਰੋਣੀ ਕਮੇਟੀ ਵੀ ਸਾਡੇ ਕੋਲ ਖੋਲੀ ਉਹਨਾਂ ਨੇ ਸਾਡੀ ਹਜੂਰ ਸਾਹਿਬ ਦੀ ਸ਼ਰੋਣੀ ਕਮੇਟੀ ਵੀ ਖੋਲੀ ਓਏ ਉਹਨਾਂ ਸਾਡੀ ਪਟਨਾ ਸਾਹਿਬ ਦੀ ਸ਼ਰੋਣੀ ਕਮੇਟੀ ਵੀ ਖੋਲੀ ਤੇ ਉਹਨਾਂ ਸਾਡੀ ਹਰਿਆਣੇ ਦੀ ਸ਼ਰੋਣੀ ਕਮੇਟੀ ਵੀ ਖੋਲੀ ਅੱਜ ਉਹ ਚਾਹੁੰਦੇ ਨੇ ਏਜੰਸੀਆਂ ਵਾਲੇ ਵੀ ਇੱਥੇ ਸ਼ਰੋਣੀ ਕਾਲੀ ਦਲ ਦਾ ਪ੍ਰਧਾਨ ਜਿਹੜਾ ਏਜੰਸੀਆਂ ਦਾ ਬਣੇ ਉਹ ਚਾਹੁੰਦੇ ਨੇ ਇੱਥੇ ਸ਼ਰੋਣੀ ਕਾਲੀ ਦਲ ਦਾ ਪ੍ਰਧਾਨ ਏਜੰਸੀਆਂ ਦਾ ਬਣੇ ਕਾਲ ਤਖਤਾ ਜਥੇਦਾਰ ਵੀ ਸਾਡੀ ਮਰਜ਼ੀ ਦਾ ਹੋਵੇ ਜਿਵੇਂ ਦਿੱਲੀ ਤੇ ਕਬਜ਼ਾ ਕਰਨਾ ਚਾਹੁੰਦਾ ਕੀਤਾ ਵਾ ਇਸੇ ਤਰ੍ਹਾਂ ਪੰਜਾਬ ਦੀ ਧਰਤੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਓਏ ਆਪਣੇ ਟੱਬਰ ਵਾਲਿਓ ਅੰਦਰ છાਤੀ ਮਾਰੋ ਆਪਾਂ ਆਪਣੇ ਪੈਰਾਂ ਤੇ ਘਵਾੜੇ ਤੇ ਨਹੀਂ ਮਾਰ ਰਹੇ ਜਿਹੜਾ ਭੁੰਦਰ ਸਾਹਿਬ ਨੇ ਕਹਿ ਤਾ ਮੇਰੇ ਕੋ ਕੀ ਖਾਣਾ ਚਾਹੁੰਦੇ ਹੋ ਬਾਰ-ਬਾਰ ਇੱਕ ਬੰਦੇ ਨੇ ਜਿਹੜਾ ਕਹਿ ਤਾ ਕਹਿ ਤਾ ਜਿਹੜਾ ਮੇਰੇ ਕੋ ਕੀ ਖਾਣਾ ਦੱਸੋ ਉਹ ਜਰੋਨਾ ਦੇ ਖਿਲਾਫ ਮੈਂ ਹੁਣ ਕਾਰਵਾਈ ਕਰੇਗੀ ਪਾਰਟੀ ਮੇਰੀ ਟਿਕਿਆ ਗਰੁੱਪ ਦੇ ਖਿਲਾਫ ਜਿਹੜਾ ਉਹ ਬਿਆਨ ਪ੍ਰੈਸ ਰਿਲੀਜ਼ ਕਰਤਾ। ਓ ਯਾਰ ਇੱਥੇ ਦਰ ਰਾਬੀ ਆ ਗਿਆ ਵਿੱਚ ਰਾਬੀ ਕਰ ਰਿਆ ਵਾ। ਕੁਝ ਲੋਕ ਮਰ ਜਾਣੇ ਨੇ ਜਿਨ੍ਹਾਂ ਨੇ ਫੈਸਲੇ ਗਲਤ ਲਏ ਨੇ, ਕੁਝ ਨਵੇਂ ਜੰਮ ਪੈਣੇ ਨੇ। ਆਹੀਂ ਕੋਈ ਠੇਕਾ ਲਿਆ ਹੋਇਆ ਇੱਥੇ। ਆਹੀਂ ਬਹਿ ਰਹਿਣਾ ਵਾ। ਜਿਹੜੇ ਲੋਕ ਸਿਧਾਂਤ ਤੇ ਖੜੇ ਰਹੇ, ਉਹ ਸਾਡੀਆਂ ਥਾਵੇਂ ਲੈਣਗੇ। ਸਾਡੇ ਤੋਂ ਉੱਪਰ ਜਾਣਗੇ। ਜਿਹੜੇ ਸਿਧਾਂਤ ਤੋਂ ਡਿੱਗ ਪਏ, ਆਪੇ ਮੁੱਕ ਗਏ। ਇਹ ਕਾਫਲਾ ਤੁਰਿਆ ਜਾ ਰਿਹਾ ਵਾ ਕੋਈ ਰਾਹ ਚ ਡਿੱਗ ਕੇ ਮਰ ਜਾਂਦਾ ਕੋਈ ਕਿਤੇ ਮਰ ਜਾਂਦਾ ਕੋਈ ਕਿਤੇ ਮਰ ਜਾਂਦਾ ਜਿਹੜਾ ਸਿਰੇ ਚੜ ਜਾਂਦਾ ਉਹ ਨਜ਼ਾਰੇ ਲੁੱਟਦਾ ਵਾ ਹਰ ਬੰਦੇ ਦੀ ਆਪੋ ਆਪਣੀ ਸੋਚ ਆ ਹਰ ਬੰਦੇ ਦੀ ਆਪੋ ਆਪਣੀ ਸੋਚ ਆ ਉਹ ਆਪਣੇ ਨਜ਼ਰੀਏ ਨਾਲ ਸੋਚਦਾ ਮੈਂ ਸਮਝਣਾ ਜੇ ਸਰਕਾਰੀ ਦਲ ਨੇ ਸ਼ਰੂਮਣੀ ਕਮੇਟੀ ਦੇ ਕੈਂਡੀਡੇਟਾਂ ਨੂੰ ਟਿਕਟਾਂ ਦਿੱਤੀਆਂ ਜਿਤਾਇਆ ਅੱਜ ਉਹ ਸ਼ਰੂਮਣੀ ਕਮੇਟੀ ਦੀ ਅਗਜੈਕਟਿਵ ਨੇ ਫੈਸਲਾ ਲਿਆ ਪੰਜਾਬ ਦੀ ਲੋਕਾਂ ਦੀ رائے ਨਾ ਬਣੀ ਹੋ ਸ਼੍ਰੋਮਣੀ ਕਮੇਟੀ ਨੇ ਅਸੀਂ ਉਹਦੇ ਫੈਸਲੇ ਨੂੰ ਰੱਦ ਨਹੀਂ ਕਰ ਸਕਦੇ ਮੈਂ ਸਵਾਗਤ ਕਰਨਾ ਔਰ ਧੰਨਵਾਦ ਕਰਨਾ ਵਾ ਉਹ ਸੈਕਟਿਵ ਦਾ ਜਿਨ੍ਹਾਂ ਨੇ ਫੈਸਲਾ ਲਿਆ ਵਾ ਉਹ ਜਿੱਥੇ ਕੱਦੂ ਰੱਖਦੇ ਨੇ ਮੈਂ ਉਹ ਮੱਥੇ ਤੇ ਉਹ ਮਿੱਟੀ ਲਾਉਣਾ ਵਾ ਕਿ ਉਹਨਾਂ ਨੇ ਕਾਲੀ ਦਲ ਜਿਹੜਾ ਅਰੰਗਜੀਤ ਦੀ ਜੇਬ ਤੋਂ ਮੂੰਹ ਚੋ ਕੱਢ ਕੇ ਤੇ ਕਾਲੀ ਦਲ ਨੂੰ ਬਚਾਇਆ ਵਾ ਮੈਂ ਇਹ ਸਮਝਣਾ ਵਾ ਆ ਈਡੀ ਜਿਹੜੀ ਬਹੁਤ ਵੱਡੀ ਛੱਡੀ ਹੋਈ ਹੈ ਇਹਨਾਂ ਨੇ ਇਹ ਜਿੰਨੂ ਮਰਜੀ ਜੋ ਮਰਜੀ ਕੇਸ ਬਣਾ ਕੇ ਤੇ ਜਾਨ ਕੱਢ ਦਿੰਦੀ ਏ ਇਸੇ ਤਰ੍ਹਾਂ 10 20 30 ਬੰਦੇ ਜਿਹੜੇ ਹੈ ਨੇ ਢਡੋਂ ਉਧਰ ਹੈ ਨਹੀਂਗੇ ਪਰ ਈਡੀ ਨੇ ਚਾਲੂ ਕਰ ਲੈਨੇ ਔਰ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਨਾ ਜਿਹੜੇ ਸਾਡੇ ਵਿੱਚ ਬੜਬੜ ਵੱਡਿਆਂ ਆਉਂਦਿਆਂ ਤੇ ਬੈਠੇ ਹੋਏ ਸੀ ਮਿਸਾਲ ਦੇ ਤੌਰ ਤੇ ਸ਼੍ਰੋਮੀ ਕਮੇਟੀ ਦਾ ਪ੍ਰਧਾਨ ਇੱਕ ਵਾਰੀ ਜਿਹੜਾ ਬਣ ਜਾਂਦਾ ਵਾ ਜਿਸ ਪਾਰਟੀ ਨੇ ਨੂੰ ਬਣਾਇਆ ਹੋਵੇ ਉਹਦੇ ਬੱਚੇ ਵੀ ਆਪਣੇ ਖੂਨ ਪਸੀਨਾ ਵਹਾ ਦੇਣ ਤਾਂ ਵੀ ਦੇਣ ਨਹੀਂ ਦੇ ਸਕਦੇ ਤੇ ਜੇ ਇਹੋ ਜੇ ਲੋਕ ਪਾਰਟੀਆਂ ਛੱਡਦੇ ਨੇ ਜਾਂ ਔਖੇ ਵੇਲੇ ਮੁਸੀਬਤ ਵੇਲੇ ਪਾਰਟੀ ਦਾ ਸਾਥ ਨਹੀਂ ਦਿੰਦੇ ਤੇ ਫਿਰ ਮੈਂ ਸਮਝਣਾ ਅਨਖ ਤੇ ਗੈਰਤ ਮਰ ਚੁੱਕੀ